ਸਾਹਿਬ ਤੇ ਬਾਈ ਜੀ ਖੜੇ ਨਾਲ ਸਾਡੇ ਪ੍ਰਸ਼ਾਸਨ ਵੱਲੋਂ, ਇਹਨਾਂ ਨਾਲ ਇੱਕ ਗੱਲ ਤੇ ਸਹਿਮਤੀ ਬਣੀ ਹੈ ਕਿ ਸਾਡੇ ਸਾਰੇ ਬੰਦੇ ਛੱਡੇ ਜਾਣਗੇ, ਨਹੀਂ ਛੱਡ ਤੇ ਆ ਜੀ। ਅੱਛਾ, ਜੋ ਮੈਂ ਗੱਲਾਂ ਕਹਿ ਰਿਹਾ ਉਹ ADC ਸਾਹਿਬ ਵੀ ਦੁਹਰਾ ਦੇਣਗੇ, ਪਰ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਉੱਚੀ ਆਵਾਜ਼। ਉਹ ਬੰਦੇ ਛੱਡ ਦਿੱਤੇ ਗਏ ਨੇ, ਬਾਪੂ ਜੀ ਹੋਰੀ ਆ ਚੁੱਕੇ ਨੇ ਇੱਥੇ, ਸਰਦਾਰ ਤਰਸੇਮ ਸਿੰਘ ਜੀ ਹੋਰੀ ਆ ਚੁੱਕੇ ਨੇ, ਲੱਖਾ ਛੱਡ ਦਿੱਤਾ ਗਿਆ ਜੀ, ਲੱਖਾ ਜੀ ਛੱਡ ਦਿੱਤੇ ਗਏ। ਜੇ ਦੂਰ ਹੋਏ ਤਾਂ ਆਪਾਂ ਉਹਨਾਂ ਦਾ ਫੋਨ ਚਲਾ ਕੇ ਇਹਦੇ ਤੇ ਗੱਲ ਸੁਣਾਂਗੇ ਉਹਦੀ ਸਾਰੀ ਗੱਲ। ਸੁਣ ਲਓ ਯਾਰ, ਆਪਾਂ ਤੰਗ ਨਹੀਂ ਕਰਨਾ ਲੋਕਾਂ ਨੂੰ, ਮੰਨ ਲਓ ਗੱਲ, ਇੰਨਾ ਨਹੀਂ ਆਪਾਂ, ਮੇਰੀ ਗੱਲ ਸੁਣੋ, ਮੈਂ ਐਵੇਂ ਨਹੀਂ ਕੁਝ ਕਹਿ ਰਿਹਾਗਾ। ਸਾਡੀ ਰੌਲਾ ਗੱਲ ਕਿਹੜੀ ਚੱਲ ਰਹੀ ਸੀ ਤਿੰਨ ਸੈਂਟਰਾਂ ਦੀ, ਜਿਹਦੇ ਕਰਕੇ ਆਪਾਂ ਹੁਮ ਹਮਾ ਕੇ ਆਏ ਆ, ਜਿਹਦੇ ਨਾਲ ਕੈਂਸਰ ਫੈਲ ਲਿਆ। ਉਹਨਾਂ ਲਈ ਕੁਝ ਸੰਵਿਧਾਨਕ ਅਦਾਰਿਆਂ ਦਾ ਆਰਡਰ ਹੋ ਚੁੱਕਿਆ ਹੈ, ਕਨਸਟੀਟਿਊਸ਼ਨ ਬਾਡੀਜ਼ ਕਹਿ ਚੁੱਕੀਆਂ ਨੇ। ਉਹਦੇ ਵਿੱਚ ਦੋ ਅਦਾਰੇ ਜਿਹਦੇ ਬਾਰੇ ADC ਸਾਹਿਬ ਤੇ ਸਾਰੇ ਪ੍ਰਸ਼ਾਸਨ ਨੇ ਗਾਰੰਟੀ ਦਿੱਤੀ ਹੈ ਕਿ 7 ਦਿਨਾਂ ਦੇ ਵਿੱਚ ਉਹਨਾਂ ਦੀਆਂ ਜੋ ਵੀ ਵੈਰੀਫਿਕੇਸ਼ਨਸ ਇਹਨਾਂ ਨੇ ਕਰਨੀਆਂ ਨੇ, ਕੁਝ ਗੱਲਾਂ ਕਲੈਰਿਟੀ ਨਹੀਂ ਗੀ, ਜਿਵੇਂ ਕਿ ਸਾਨੂੰ ਕਲੈਰਿਟੀ ਹੈ, ਉਹਨਾਂ ਦੇ ਕੋਈ ਸਟੇ ਨਹੀਂਗਾ, ਉਹ ਟੋਟਲ ਇਲੀਗਲ ਵੇ ਨਾਲ ਚੱਲ ਰਹੇ, ਗਲਤ ਚੱਲ ਰਹੇ ਨੇ। 7 ਦਿਨਾਂ ਦੇ ਵਿੱਚ ਕਰਕੇ ਇਹ ਜਦੋਂ ਕਲੀਅਰ ਹੋ ਜੂਗੀ ਉਹਨਾਂ ਨੂੰ ਬੰਦ ਕੀਤਾ ਜਾਊਗਾ। ਪਹਿਲੀ ਗੱਲ। ਇੱਕ ਤੀਜਾ ਸੈਂਟਰ ਹੈ, ਇੱਕ ਤੀਜਾ ਸੈਂਟਰ ਹੈ ਬਹਾਦਰ ਕੇ ਵਾਲਾ। ਸਾਡੀ ਇਹਨਾਂ ਨੂੰ ਬੇਨਤੀ ਸੀ ਕਿ ਉਹਨੂੰ ਹੁਣੇ ਬੰਦ ਕੀਤਾ ਜਾਵੇ ਤੇ 7 ਦਿਨਾਂ ਬਾਅਦ ਜੋ ਵੀ ਉਹਦੀ ਲੀਗੈਲਿਟੀ ਹੋਊਗੀ ਉਹਦੇ ਹਿਸਾਬ ਨਾਲ ਬੰਦ ਜਾਂ ਚਲਾਇਆ ਜਾਵੇ। ਇਹਨਾਂ ਦੀ ਇੱਕ ਬੇਨਤੀ ਤੇ, ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਗੱਲਾਂ ਬਹੁਤ ਹੀ ਸਹਿਯੋਗ ਨਾਲ ਕੀਤੀਆਂ ਨੇ, ਇਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਬੰਦ ਹੀ ਕਰਾਂਗੇ ਪਹਿਲਾਂ 2 ਦਿਨ ਬਾਅਦ। ਇਹ ਜਿਹੜਾ ਬਹਾਦਰ ਕੇ ਵਾਲਾ, ਇਹਨੂੰ 2 ਦਿਨ ਬਾਅਦ ਇਹ ਬੰਦ ਕਰ ਦੇਣਗੇ ਸੈਂਟਰ ਨੂੰ, ਜਿੱਥੋਂ 1.5 ਕਰੋੜ ਲੀਟਰ ਪਾਣੀ ਨਿਕਲਦਾ ਹਰ ਰੋਜ਼ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਉਂਦਾ ਹੈ। ਇਹ ਬੰਦ ਹੋ ਜਾਊਗਾ।
ਔਰ 7 ਦਿਨਾਂ ਬਾਅਦ ਤਿੰਨਾਂ ਦਾ ਲੀਗਲ ਸਟੇਟਸ ਜਦੋਂ ਸਾਹਮਣੇ ਆਊਗਾ, ਇਹ ਮੀਡੀਆ 'ਚ ਵੀ, ਪਬਲਿਕ ਨੋਟਿਸ 'ਚ ਵੀ, ਸਾਨੂੰ ਵੀ, ਸਾਰੇ ਪੰਜਾਬ ਨੂੰ ਦੱਸਿਆ ਜਾਊਗਾ। ਔਰ ਜਿਹਦੇ ਕਲੈਰਿਟੀ ਹੈ ਸਾਨੂੰ, ਇਹਨਾਂ ਨੂੰ ਕਲੈਰਿਟੀ 7 ਦਿਨਾਂ ਬਾਅਦ ਹੋ ਜੂਗੀ ਕਿ ਉਹ ਤਿੰਨੇ ਬੰਦ ਹੋਣੇ ਚਾਹੀਦੇ ਨੇ। ਆਹ ਸਹਿਮਤੀ ਹੈ, ਬਾਪੂ ਜੀ ਆ ਚੁੱਕੇ ਨੇ, ਆਪਣੇ ਸਾਹਮਣੇ ਖੜੇ ਨੇ, ਬਾਕੀ ਬੰਦੇ ਛੱਡੇ ਜਾ ਚੁੱਕੇ ਨੇ। ਸਾਡੀ ਇੱਕ ਬੇਨਤੀ ਮੈਂ ਇਹਨਾਂ ਨੂੰ ਕਹਿਤੀ ਕਿ ਮੇਰੀ ਲੱਖੇ ਨਾਲ ਗੱਲ ਕਰਾਓ ਔਰ ਲੱਖਾ ਫੋਨ ਤੇ ਉੱਤੇ ਤੁਹਾਨੂੰ ਇੱਥੇ ਸੁਣਾਵਾਂਗੇ। ਜੇ ਤਾਂ ਹੋਇਆ ਉਹ ਨੇੜੇ ਤਾਂ ਓਨਾ ਚਿਰ ਆਪਾਂ ਬੈਠਾਂਗੇ, ਜੇ ਹੋਇਆ ਦੂਰ ਤਾਂ ਆਪਾਂ ਸੜਕ ਛੱਡ ਦਿਆਂਗੇ, ਪਰ ਰਵਾਂਗੇ ਇੱਥੇ। ਕਲੀਅਰ ਹੈ? ਸਭ ਨੂੰ ਮਨਜ਼ੂਰ ਹੈ? ਤੁਹਾਨੂੰ ਮਨਜ਼ੂਰ ਹੈ ਸੱਜਣੋ? ਹੁਣ ਦੱਸ ਦਿਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਣੀ ਇਹ ਗੱਲ ਕਲੀਅਰ ਹੋਈ ਆ। ਹੁਣ ਇਹ ਸਾਰੀਆਂ ਗੱਲਾਂ ਜੋ ਹੋਈਆਂ ਨੇ, ਅਸੀਂ ਆਪਦੇ ਵੱਲੋਂ ADC ਸਾਹਿਬ ਨੂੰ ਤੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਆਪਦੇ ਵੱਲੋਂ ਗੱਲ ਕਹਿੰਦੇ ਆ ਕਿ ਅਸੀਂ ਬਾਵਜੂਦ ਇਸ ਦੇ ਕਿ ਸੰਗਤ ਨੇ ਬਹੁਤ ਸਾਰੀ ਨੇ ਕਿਹਾ ਸੀ ਕਿ ਲਿਖ ਕੇ ਲਿਓ ਜੀ, ਅਸੀਂ ਇਹਨਾਂ ਦੀ ਜ਼ੁਬਾਨ ਤੇ ਮੀਡੀਆ ਸਾਹਮਣੇ ਜੋ ਕਮਿਟਮੈਂਟ ਕੀਤੀ ਹੈ ਉਹਦੇ ਤੇ ਇਤਬਾਰ ਕਰ ਰਹੇ ਹਾਂ, ਉਹਨੂੰ ਨਿਭਾਇਓ ਜੇ ADC ਸਾਹਿਬ। ਜੋ ਤੁਸੀਂ ਕਹੋਗੇ ਹੋਣਾ ਚਾਹੀਦਾ, ਇਹ ਕਮਿਟਮੈਂਟ ਹੈ ਤੁਹਾਡੀ ਲੋਕਾਂ ਸਾਹਮਣੇ। ਕਿਉਂ ਬਾਪੂ ਜੀ?
ਜਿਹੜੀ ਲੋਕਾਂ ਦੀ ਕਮਿਟਮੈਂਟ ਹੈ, ਲੋਕਾਂ ਦੇ ਸਾਹਮਣੇ ਕਰਕੇ ਪ੍ਰਸ਼ਾਸਨ ਕਈ ਵਾਰ ਪਿੱਛੇ ਹਟ ਜਾਂਦਾ, ਫਿਰ ਪ੍ਰਬੰਧਕਾਂ ਨੂੰ ਵੀ ਕਈ ਵਾਰ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜੋ ਵੀ ਕਮਿਟਮੈਂਟ ਕਰੋ ਉਹਨੂੰ ਪੂਰਾ ਕਰੋ ਤੇ ਇਹਦੇ 'ਚ ਪ੍ਰਸ਼ਾਸਨ ਦਾ ਵੀ ਆਉਣ ਵਾਲੇ ਸਮੇਂ ਲਈ ਵਿਸ਼ਵਾਸ ਬਹਾਲ ਰਹੂਗਾ। ਤੇ ਜੇ ਤੁਸੀਂ ਇਹ ਕਰਕੇ ਲੋਕਾਂ ਨੂੰ ਇਹ ਅੱਜ ਮੋਰਚਾ ਖਤਮ ਕਰਨ ਵਾਸਤੇ ਤੁਸੀਂ ਕੋਈ ਝੂਠਾ ਆਸ਼ਵਾਸਨ ਦੇ ਦਿੱਤਾ ਤੇ ਮੁੜ ਕੇ ਉਹ ਤੇ ਖਰੇ ਨਾ ਉਤਰੇ, ਤਾਂ ਉਹਦੇ ਨਾਲ ਤੁਹਾਡੀ ਵੀ ਜਿਹੜੀ ਵਿਸ਼ਵਾਸਯੋਗਤਾ ਤੇ ਬੜਾ ਫਰਕ ਪੈਂਦਾ। ਇਸ ਕਰਕੇ ਬਾਕੀ ਜਿਹੜਾ ਅੱਜ ਪੁਲਿਸ ਪ੍ਰਸ਼ਾਸਨ ਨੇ ਜੋ ਲੋਕਾਂ ਨਾਲ ਧੱਕਾ ਕੀਤਾ, ਉਹ ਜਦੋਂ ਮੈਨੂੰ ਵੀ ਅਰੈਸਟ ਕੀਤਾ ਗਿਆ, ਮੇਰੇ ਨਾਲ ਜਿਹੜੇ ਬੰਦੇ ਸੀ ਉਹਨਾਂ ਨਾਲ ਵੀ ਬੜਾ ਦੁਰਵਿਵਹਾਰ ਕੀਤਾ ਗਿਆ ਤੇ ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਉੱਥੇ ਬੀਬੀਆਂ ਵੀ ਸੀ ਖੜੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਲੋਕਾਂ ਦੀ ਮਨੁੱਖਤਾ ਦੀ ਭਲਾਈ ਵਾਸਤੇ।
ਪ੍ਰਸ਼ਾਸਨ ਦੀ ਪ੍ਰਦਰਸ਼ਨਕਾਰੀਆਂ ਦੇ ਨਾਲ ਸਹਿਮਤੀ ਬਣ ਗਈ ਹੈ। ਵੱਡੀ ਜਾਣਕਾਰੀ, ਵੱਡੀ ਅਪਡੇਟ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਸਹਿਮਤੀ ਬਣੀ ਹੈ ਕਿ ਜਿਹੜੇ ਆਗੂਆਂ ਨੂੰ, ਜਿਹੜੇ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ, ਉਹਨਾਂ ਨੂੰ ਛੱਡ ਦਿੱਤਾ ਗਿਆ ਹੈ। ਨਾਲ ਹੀ ਬੁੱਢੇ ਨਾਲੇ ਨਾਲ ਜੁੜੀਆਂ ਜਿਹੜੀਆਂ ਮੰਗਾਂ ਨੇ, ਪ੍ਰਸ਼ਾਸਨ ਦੇ ਉਹਨਾਂ ਤੇ ਗੌਰ ਕਰਨ ਦਾ ਜਿਹੜਾ ਕਿ ਭਰੋਸਾ ਦਿੱਤਾ ਗਿਆ ਹੈ। ਤੇ ਨਾਲ ਇਹ ਵੀ ਕਿਹਾ ਗਿਆ ਹੈ ਆਗੂਆਂ ਦੇ ਵੱਲੋਂ, ਪ੍ਰਦਰਸ਼ਨਕਾਰੀਆਂ ਦੇ ਵੱਲੋਂ ਕਿ ਜਿੰਨੀ ਦੇਰ ਤੱਕ lakha sidhana ਦੇ ਨਾਲ ਗੱਲਬਾਤ ਨਹੀਂ ਕਰਵਾਈ ਜਾਂਦੀ ਫੋਨ ਤੇ, ਉਨੀ ਦੇਰ ਤੱਕ ਇੱਥੋਂ ਨਹੀਂ ਜਾਣਗੇ। ਸੜਕ ਹਾਲਾਂਕਿ ਉਹਨਾਂ ਦੇ ਵੱਲੋਂ ਛੱਡ ਦਿੱਤੀ ਜਾਵੇਗੀ, ਕਿਉਂਕਿ ਫਿਲਹਾਲ ਸੜਕ ਜਾਮ ਕੀਤੀ ਗਈ ਹੈ। ਇਸ ਦੇ ਵਿਚਾਲੇ ਕਿਉਂਕਿ ਲਗਾਤਾਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਕਾਫੀ ਮੰਗਾਂ ਨੂੰ ਲੈ ਕੇ ਜੋ ਕਿ ਸਹਿਮਤੀ ਬਣ ਚੁੱਕੀ ਹੈ। ਪ੍ਰਦਰਸ਼ਨਕਾਰੀ ਨੇ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਸਾਡੀਆਂ ਮੰਗਾਂ ਮੰਨ ਲਈਆਂ ਨੇ, ਹਿਰਾਸਤ ਵਿੱਚ ਲਏ ਗਏ ਸਾਰੇ ਪ੍ਰਦਰਸ਼ਨਕਾਰੀ ਛੱਡ ਦਿੱਤੇ ਗਏ ਨੇ।
ਕੱਢਦੇ ਨਹੀਂ ਪਤੰਦਰੋਂ। ਚੱਲ ਕੋਈ ਨੀ। ਕਿਉਂ ਜੀ, ਵੇਖਿਆ ਕਿਵੇਂ ਕਾਬੂ ਕਰਨੇ ਪੈਂਦੇ ਆ, ਇਹ ਜੋਸ਼ੀਲੀ ਕੌਮ ਹੈ। ਅੱਛਾ, ADC ਸਾਹਿਬ ਆ ਗੱਲਾਂ ਤੁਹਾਨੂੰ ਦੱਸ ਦੇਣਗੇ। ਆਪਾਂ ਲੱਖੇ ਨਾਲ ਹੁਣੇ ਗੱਲ ਕਰਾਂਗੇ। ਸਾਰੇ ਬੰਦੇ ਬਾਕੀਆਂ ਦੀ ਵੀ ਗਰੰਟੀ ਵੇ ਪੁੱਛ ਲਓ, ਜਿਵੇਂ ਸੁੱਖ ਜਗਰਾਉਂ ਆ, ਮੁੰਡਾ ਜਗਰਾਉਂ 'ਚ, ਸਾਡੇ ਰਾਜਸਥਾਨ ਵਾਲੇ ਬਠਿੰਡੇ 'ਚ ਨੇ। ਸਾਰਿਆਂ ਨੂੰ ਪੁੱਛ ਲਓ ਜੇ, ਸਾਰਿਆਂ ਨੂੰ ਕਹਤਾ ਨਾ ਜੀ, ਸਾਰਿਆਂ ਨੂੰ ਪੁੱਛ ਲਿਓ ਜੇ, ਔਰ ਲੱਖੇ ਨੂੰ ਪੁੱਛਾਂਗੇ ਉਹ ਕਿੱਥੇ ਆ। ਜੇ ਤਾਂ ਉਹ ਨੇੜੇ ਆ ਤਾਂ ਉਹ ਆ ਜਾਊਗਾ, ਜੇ ਮੰਨ ਲਓ ਦੂਰ ਹੈ ਤਾਂ ਆਪਾਂ ਆਹ ਖੋਲ ਕੇ ਇੱਥੇ ਪਰੇ ਹੋ ਕੇ ਬਹਿ ਜਾਂਗੇ ਔਰ ਉਹਦੇ ਆਉਣ ਤੇ ਜਾਵਾਂਗੇ। ਠੀਕ ਹੈ, ਹੁਣ ਮੈਂ ADC ਸਾਹਿਬ ਨੂੰ ਦਿੰਨਾ, ਜ਼ਰਾ ਉਹਨਾਂ ਦੀ ਗੱਲ ਸੁਣੋ। ਆਜੋ ਸਰ, ਅੱਗੇ ਆ ਜਾਓ, ਲਾਈਵ ਚ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਧਿਆਨ ਨਾਲ ਸੁਣ ਲਓ ਕਿ ਆਪਣੇ CTP ਜਿਹੜੇ ਹੈਗੇ ਆ, ਜਿਹੜੇ ਜਿੱਥੇ ਸੀਵਰੇਜ ਇਹਨਾਂ ਨਾਲ CTP ਹੁੰਦੇ ਆ, ਜਿੱਥੇ ਵੇਸਟੇਜ ਵਾਟਰ ਇੰਡਸਟਰੀ ਦਾ ਜਿਹੜਾ ਟਰੀਟ ਹੁੰਦਾ ਹੈ, ਉਹ ਤਿੰਨ ਨੇ, ਇੱਕ 50 MLD, ਇੱਕ 40, ਇੱਕ 15। ਜਿਹੜੇ ਦੋ ਹੈਗੇ ਨੇ, ਇਹ ਤਿੰਨਾਂ ਦੇ ਖਿਲਾਫ PPCB ਨੇ ਆਰਡਰ ਕੀਤੇ ਸੀਗੇ ਔਰ ਉਸ ਤੋਂ ਬਾਅਦ ਦੋ ਨੇ ਆ ਕੇ NGT ਦੇ ਵਿੱਚ ਆਪਣਾ ਸਟੇ ਲਿਆ ਔਰ ਉਹਦੇ ਬਾਰੇ ਅਸੀਂ ਇੱਕ ਹਫ਼ਤੇ ਦਾ ਟਾਈਮ ਮੰਗਿਆ ਕਿ ਉੱਥੇ ਜੋ ਕਲੈਰਿਟੀ ਹੋਏਗੀ, ਜੋ ਸਟੇ ਹੈਗਾ ਜਾਂ ਨਹੀਂ ਹੈਗਾ, ਉਹਦੇ ਬਾਅਦ ਉਹਦੀ ਕਾਰਵਾਈ ਹੋਏਗੀ। ਜਿਹੜਾ 15 MLD ਦਾ ਆ, ਉਹਨੇ ਇੱਕ ਆਪਣੀ ਐਪਲੀਕੇਸ਼ਨ ਦੁਬਾਰਾ ਪਾਈ ਆ PPC ਕੋਲੇ। ਚੇਅਰਮੈਨ ਸਾਹਿਬ ਨਾਲ ਮੇਰੀ ਗੱਲ ਹੋਈ ਹੈ। ਉਹਨਾਂ ਦੇ ਉੱਤੇ ਉਹ ਕਹਿੰਦੇ ਕਿ ਜੀ ਮੈਂ ਆਰਡਰ ਕੀਤੇ ਆ, ਮੇਰੇ ਕੋਲ ਇਹਨਾਂ ਦੀ ਐਪਲੀਕੇਸ਼ਨ ਪੈਂਡਿੰਗ ਹੈ। ਸੋ ਅਸੀਂ ਜੋ ਫੈਸਲਾ ਕੀਤਾ ਉਹਨਾਂ ਦੇ ਨਾਲ ਸਲਾਹ ਕਰਕੇ, PPCB ਨੂੰ ਜਿਹੜਾ 15 MLD ਹੈ, ਇੱਕ ਜਿਹੜਾ ਸੈਂਟਰ ਜਿਹੜਾ ਕਿਹਾ ਹੈਗਾ, ਉਹਨੂੰ ਕੰਪਲਾਈਂਸ ਦੇ ਲਈ 2 ਦਿਨ ਮੰਗੇ ਆ। ਉਹ ਆਰਡਰ ਦੀ ਕੰਪਲਾਈਂਸ ਅਸੀਂ 2 ਦਿਨ ਚ ਕਰਾਂਗੇ। ਉਹ ਉਹਦੇ ਵਿੱਚ
ਇਹਦੇ 'ਚ ਇੱਕੋ ਗੱਲ ਕਰ ਲਓ ਸਾਡੀ ਕਿ 2 ਦਿਨਾਂ ਬਾਅਦ ਉਹਨੂੰ ਬੰਦ ਕਰ ਦਿਓ ਜੇ ਫੈਸਲਾ 7 ਦਿਨਾਂ ਬਾਅਦ।
ਹਾਂ, ਕੰਪਲਾਈਂਸ ਦੇਖੋ, ਕੰਪਲਾਈਂਸ ਦਾ ਮਤਲਬ ਕਿ ਆਰਡਰ ਜਿਹੜਾ ਹੈਗਾ ਆ ਚੇਅਰਮੈਨ ਦਾ, ਉਹਨੂੰ ਬੰਦ ਕਰਨ ਦਾ ਹੀ ਹੈ। ਮੈਂ ਉਹ ਆਰਡਰ ਦੀ ਕੰਪਲਾਈਂਸ ਦੀ ਗੱਲ ਕਰਦਾ, ਕਿਉਂਕਿ ਮੈਂ ਰਿਕਾਰਡ ਤੇ ਬੋਲ ਰਿਹਾ, ਇਸ ਕਰਕੇ ਮੈਨੂੰ ਟੈਕਨੀਕਲੀ ਵੀ ਠੀਕ ਰਹਿਣਾ ਪੈਂਦਾ। ਸੋ ਉਹ ਆਰਡਰ ਦੀ ਕੰਪਲਾਈਂਸ 2 ਦਿਨ ਮੰਗੇ PPCB ਨੇ, ਉਹਨਾਂ ਨੂੰ ਅਸੀਂ 2 ਦਿਨ ਦਿੱਤੇ ਆ ਤੇ ਉਹ 2 ਦਿਨ ਦੇ ਵਿੱਚ ਇਹਦੀ ਕੰਪਲਾਈਂਸ ਕਰਾਉਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਛਾ, ਹਾਂਜੀ ਹਾਂਜੀ ਹਾਂਜੀ, ਸਾਰਾ। ਅੱਛਾ, ਉਸ ਤੋਂ ਬਾਅਦ ਆਪਾਂ ਪਹਿਲਾਂ ਲੱਖੇ ਨਾਲ ਗੱਲ ਕਰ ਲੈਂਦੇ ਆ, ਫਿਰ ਆਪਾਂ ਜਿੰਨੇ ਬੰਦੇ ਸਾਰਿਆਂ ਦੀਆਂ ਪ੍ਰੋਬਲਮ ਹੈ, ਆਪਾਂ ਕਿਤੇ ਜਾਣਾ ਨਹੀਂ, ਆਪਾਂ ਇੱਥੇ ਵਿਚਾਲੇ ਖੜ ਜਾਂਗੇ। ਜੇ ਇਹ ਲੋਕ ਸਾਰੀ ਸੈਟੀਸਫੈਕਸ਼ਨ।
ਤਾਂ ਪ੍ਰਸ਼ਾਸਨ ਦੀ ਪ੍ਰਦਰਸ਼ਨਕਾਰੀਆਂ ਦੇ ਨਾਲ ਸਹਿਮਤੀ ਬਣ ਗਈ ਹੈ। ਖੁਦ ADC ਦੇ ਵੱਲੋਂ ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ। ਜੋ ਮੰਗਾਂ ਮੋਰਚੇ ਦੀਆਂ, ਉਸ ਨੂੰ ਲੈ ਕੇ ਸਹਿਮਤੀ ਬਣੀ ਹੈ। ਜਿਹੜੇ